ਕਰਤਾਰਪੁਰ ਕੋਰੀਡੋਰ ਤੋਂ ਇੱਕ ਮੰਦ ਭਾਗੀ ਖਬਰ ਆ ਰਹੀ ਹੈ ਜਿੱਥੇ 15-20 ਹੁੱਲੜਬਾਜ਼ ਮੋਟਰਸਾਈਕਲ ਸਵਾਰਾਂ ਨੇ ਮੋਟਰਸਾਈਕਲ ਤੇ ਸਟੰਟ ਕਰਦਿਆਂ ਸੜਕ ਤੋਂ ਲੰਘ ਰਹੇ ਇੱਕ ਮੋਟਰਸਾਈਕਲ ਸਵਾਰ ਨੌਜਵਾਨ ਦੀ ਜਾਨ ਲੈ ਲਈ। ਜਾਣਕਾਰੀ ਅਨੁਸਾਰ ਬੀਤੀ ਦੇਰ ਰਾਤ ਅਰਸ਼ਦੀਪ ਸਿੰਘ ਜੋ ਕਿ ਪਿੰਡ ਦਾਲਮ ਦਾ ਰਹਿਣ ਵਾਲਾ ਸੀ ਆਪਣੀ ਭੈਣ ਕੋਲ ਪਿੰਡ ਮਾਨਵਿਕੇ ਆਇਆ ਸੀ। ਅਤੇ ਆਪਣੇ ਮੋਟਰਸਾਈਕਲ ਤੇ ਕਰਤਾਰਪੁਰ ਸਾਹਿਬ ਕੋਰੀਡੋਰ ਰੋਡ 'ਤੇ ਹੀ ਡੇਰਾ ਬਾਬਾ ਨਾਨਕ ਸੰਗ ਦੇ ਮੇਲੇ ਵਿੱਚ ਜਾ ਰਿਹਾ ਸੀ। ਉਹ ਲੋਕੀਤੇ ਜਾ ਰਹੀ ਹੁੱਲੜਬਾਜ਼ੀ ਦੇ ਵਿੱਚ ਅਰਸ਼ਦੀਪ ਸਿੰਘ ਦੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ ਅਤੇ ਅਰਸ਼ਦੀਪ ਗੰਭੀਰ ਜ਼ਖਮੀ ਹੋ ਗਿਆ। ਜਦ ਉਸ ਨੂੰ ਉਸ ਦੇ ਸਾਥੀ ਸਿਵਲ ਹਸਪਤਾਲ ਡੇਰਾ ਬਾਬਾ ਨਾਨਕ ਲੈ ਕੇ ਪਹੁੰਚੇ ਤਾਂ ਮੋਟਰਾਂ ਨੇ ਉਸ ਨੂੰ ਮ੍ਰਿਤਕ ਭੋਸ਼ਿਤ ਕਰ ਦਿੱਤਾ। ਉਹ ਮੇਰਾ ਸਾਲਾ ਜੀ। ਭਜੀ ਆਪਾਂ ਐਸੇ ਇੱਥੇ ਮੇਰੀ ਸਾਲੀ ਆ ਜੀ। ਇੱਥੇ ਐਸੇ ਆਪਾਂ ਉਹਨਾਂ ਕੋਲ। ਉਹਨਾਂ ਕੋਲ ਆਏ ਤਾਂ ਆਪਾਂ ਕੋਰੀਡੋਰ ਤੇ ਆ ਗਏ। ਕੋਰਿਡੋਰ ਤੇ ਆਈ ਤੇ ਆਪਾਂ ਇੱਧਰ ਵਾਪਸ ਜਾ ਰਹੇ ਸੀ ਘਰ ਨੂੰ ਜੂ ਟਰਨ ਕਰਦਾ ਸੀ ਇਹ ਮੁੰਡਾ ਥੋੜੀ ਜਿਹੀ ਅੱਗੇ ਗਿਆ ਆਪਾਂ ਖੜੇ ਸੀ ਲੱਗੇ ਇਹੀ ਮੁੰਡਾ ਕੱਲਾ ਚ ਬੈਠਾ ਮੁੜ ਸਕਦਾ ਤੇ ਦੂਸਰਾ ਮੋਟਰਸਾਈਕਲ ਵੀ ਸਾਡਾ ਲੱਗ ਖੜਾ ਸੀ ਕਿਨੇ ਜੂ ਟਰਨ ਕੀਤਾ ਜੀ ਕੱਢਣ ਲੱਗਾ ਉਹ ਮੁੰਡੇ ਦੋ ਆ ਰਹੇ ਸੀ ਸਪਲੈਂਟਰ ਮੋਟਰਸਾਈਕਲ ਤੇ ਸੀ ਉਹਨਾਂ ਦੋਨਾਂ ਨੇ ਰੇਸ ਲਾਈ ਸੀ ਵੀ ਬਹੁਤ ਫਾਸਟ ਆ ਰਹੇ ਫੇ ਰੇਸ ਤੋਂ ਪਤਾ ਨਹੀਂ ਕਿ ਥੇ ਜਾ ਰਹੇ ਸੀ ਉਹ ਤੇ ਜਾ ਰਹੇ ਸੀ ਜ਼ਿਆਦਾ ਤੇ ਇੱਕ ਨੇ ਤੇ ਕੋਲ ਦੀ ਕੱਢ ਲਿਆ ਦੂਸਰੇ ਕੋ ਕੰਟਰੋਲ ਨਹੀਂ ਆਇਆ ਉਹਨੇ ਵਿੱਚ ਲਾ ਕੇ ਮਾਰ ਦਿੱਤੀ ਜੀ ਇਹਦੇ ਮੌਕੇ ਤੇ ਉਸ ਤੇ ਮੌਤ ਨਹੀਂ ਜੀ ਉਹ ਤਾਂ ਸਾਹ ਚਲਦੇ ਸੀ ਥ ਕਿ ਤਾਂ ਪਹੁੰਚੋ ਇੱਥੇ ਮੁੰਡੇ ਨੂੰ ਆਪਣੇ ਨੂੰ ਭੇਜਿਆ ਨਾਲ ਫੇ ਮੋਟਰਸਾਈਕਲ ਤੇ ਲੈ ਗਿਆ ਚੱਕ ਕੇ ਤੇ ਦੋ ਹੰਦਿਆਂ ਦੇ ਰਸਤੇ ਚ ਇਹਨਾਂ ਨੂੰ ਐਂਬੂਲੈਂਸ ਮਿਲ ਗਈ ਰਸਤੇ 'ਚ ਐਂਬੂਲੈਂਸ ਤੇ ਬਾਲਿਆ ਪਾ ਉੱਥੇ ਖੜੇ ਸੀ ਬਾਕੀ ਅੱਗੇ ਦਾ ਇਹਨਾਂ ਨੂੰ ਪਤਾ ਵੀ ਐਂਬੂਲੈਂਸ 'ਚ ਕੋਈ ਕਹਿ ਰਿਹਾ ਵੀ ਉਤਾਰਿਆ ਹਸਪੀਟਲ ਅੰਦਰ ਲੈ ਕੇ ਆ ਰਹੇ ਸੀ ਓਨੇ ਦਿਨ ਨੂੰ ਕਹਿੰਦੇ ਵੀ ਇਹਦੀ ਡੈਥ ਹੋ ਗਈ ਹਾਂਜੀ ਉੱਥੇ ਪੁਲਿਸ ਵਾਲਾ ਰੋਕਣ ਵਾਲਾ ਨਹੀਂ ਹੈ ਨਹੀਂ ਜੀ ਕੋਈ ਨਹੀਂ ਸੀਗਾ ਉਸ ਟਾਈਮ ਨਹੀਂ ਸੀਗਾ ਉੱਥੇ ਕੋਈ ਨਹੀਂ ਆਇਆ ਜੀ ਉੱਥੇ ਉਹਦੇ ਹੋਰ ਵੀ ਰੇਸ ਲਾ ਰਹੇ ਹਾਂਜੀ ਬਹੁਤ ਉਹਨਾਂ ਕੋਲ 15 16 ਮੋਟਰਸਾਈਕਲ ਸੀਗੇ ਕੋਈ ਨਾ ਰੋਡ ਹਾਂਜੀ ਉਹ ਖੜੇ ਸੀ ਬਾਕੀ ਦੇ ਉਹ ਦੋ ਆ ਰਹੇ ਸੀ ਬਸ ਰੇਸ ਲਾ ਕੇ ਕੀ ਮੰਨ ਕਰਦੇ ਆ ਅਸੀਂ ਇਨਸਾਫ ਤੋਂ ਨੇ ਮੇਰਾ ਨਾਮ ਜੀ ਡਾਕਟਰ ਗੁਰਸ਼ਰਨ ਸਿੰਘ ਕਾਲੋ ਮੈਂ ਮੈਡੀਕਲ ਆਫਿਸ ਹਾਂਜੀ ਇੱਕ ਕੇਸ ਆ ਸੀ ਜੀ ਅਰਸ਼ਪ੍ਰੀਤ ਸਿੰਘ ਨਾਂ ਦਾ ਬ੍ਰੋਡ ਬੈਡ ਸੀ ਸਾਡੇ ਕੋਲ ਰੋਡ ਸਾਈਡ ਐਕਸੀਡੈਂਟ ਦੀ ਹਿਸਟਰੀ ਨਾਲ ਆਇਆ ਹੈ ਤੇ ਬ੍ਰੋਡ ਬੈਡ ਸੀ ਸਾਡੇ ਕੋਲ ਦਲ ਪੇਟ ਦਾ ਸੀ ਉਹ ਅਰਸ਼ਪ੍ਰੀਤ ਅਰਸ਼ਪ੍ਰੀਤ ਸਿੰਘ ਅਰਸ਼ਪ੍ਰੀਤ ਸਿੰਘ ਹਾਂਜੀ ਕੀ ਦੱਸਤਾ ਕੀ ਕਾਰਨ ਕਿੱਥੇ ਹੋਇਆ ਇਥੇ ਆਪਣਾ ਡੇਰੇ ਦੇ ਲਾਗੇ ਬਾਰਬਰੀ ਸਾਈਡ ਦੀ ਸ਼ਾਇਦ ਉਹ ਜਿਹੜੀ ਨਵੀਂ ਰੋਡ ਤੇ ਹਾਂਜੀ ਉਹ ਤੇ ਮਾਪੇ ਆਏ ਤੁਸੀਂ ਉਹਨਾਂ ਨੂੰ ਸੂਚਿਤ ਕਰਤਾ ਪਤਾ ਨਹੀਂ ਕਾਫੀ देर ਦੇ ਇਹਦੇ 8:40 ਦੇ ਸਾਡੇ ਕੋਲ ਇੱਥੇ ਆਈ ਸੀ 108 ਲੈ ਗਈ ਸੀ ਇਹਨਾਂ ਨੂੰ ਐਂਬੂਲੈਂਸ ਹਾਂਜੀ ਤੇ ਦੂਸਰਾ ਕੋਈ ਹੋਰ ਲੱਗਤੀ ਨਹੀਂ ਇੱਕ ਹੀ ਆਇਆ ਇੱਕ ਹੀ ਆਇਆ ਜਿਹਦੇ ਨਾਲ ਵਜਾ ਉਹ ਠੀਕ ਆ ਬੰਦਾ ਉਹਦਾ ਪਤਾ ਨਹੀਂ ਠੀਕ ਧੰਨਵਾਦ ਇਹ ਨਾ ਹਰਸ਼ਦੀਪ ਸਿੰਘ ਦਾਲਮ ਦਾ ਰਹਿਣ ਵਾਲਾ ਇਹ ਅੱਜ ਆਪਣੇ ਇਧਰ ਸਿਸਟਰ ਨੂੰ ਮਿਲਣ ਆਇਆ ਸੀ ਮਾਨਪਿੰਡ ਤੇ ਇਥੇ ਕੋਰੀਡੋਰ ਤੇ ਨਾ ਇਹਦਾ ਐਕਸੀਡੈਂਟ ਹੋ ਗਿਆ ਕਿ ਦੂਸਰਾ ਮੋਟਰਸਾਈਕਲ ਦੇ ਵਿੱਚ ਵੱਜਿਆ ਤੇ ਉਹਦੀ ਕਰਕੇ ਇਹਦੀ ਡੈਥ ਹੋ ਗਈ ਹੈ ਹੁਣ ਇਸ ਜਸਟਿਸ ਦੇ ਸਾਨੂੰ ਪਤਾ ਲੱਗਾ ਅਸੀਂ ਹਸਪਤਾਲ ਆਏ ਤੇ ਪਰਿਵਾਰਕ ਮੈਂਬਰਾਂ ਨਾਲ ਮਿਲ ਕੇ ਜੋ ਕਹਿਣਗੇ ਉਸ ਮੁਤਾਬਕ ਕਰ ਰਹੀ ਸਾਰਾ ਕੀ ਦੱਸਦੇ ਕਿਦਾਂ ਮੌਤ ਦਾ ਜਦ ਇਹ ਲੈ ਦਸਰ ਕੇ ਵੈਰੀਫਾਈ ਕਰ ਰਹੇ ਆਪਣੇ ਤੌਰ ਤੇ ਮੈਂ ਵੀ ਕਰ ਰਿਹਾ ਵੀ ਕਿਦਾਂ ਐਕਸੀਡੈਂਟ ਹੋਇਆ ਜਿਹੜੇ ਹਿਸਾਬ ਨਾਲ ਬਿਆਨ ਲਿਖਾਉਣ ਉਸ ਹਿਸਾਬ ਨਾਲ ਕਾਰਵਾਈ ਕਰਾਂ ਇਨਾਦ ਸਾਡਾ ਗੱਲਬਾਤ ਹੋਈ ਉਹਨਾਂ ਨੇ ਕਿ ਕੋਰੀਡੋਰ ਰੋਡ ਆ ਜਿਹੜਾ ਉੱਥੇ ਮੋਟਰਸਾਈਕਲ ਤੇ 15 20 ਨੂੰ ਲੜਵਾਏ ਜਿਹੜੇ ਆ ਉਹ ਰਿਸਾ ਲਾ ਰਹੀ ਸੀ ਜਿਹੜੇ ਆ ਕਿ ਇਸ ਮੁੰਡੇ ਦੇ ਵਿੱਚ ਬਚੇ ਨੇ ਜਿਹਦੇ ਕਰਕੇ ਇਹਦੀ ਮੌਤ ਹੋਈ ਹੈ ਔਰ ਕੋਈ ਨਹੀਂ ਵੈਰੀਫਾਈ ਕਰ ਲੀਨੇ ਪੁਲਿਸ ਦਾ ਉੱਥੇ ਕੋਈ ਵੀ ਮਲਾਕ ਜਿਹੜਾ ਮੈਂ ਜਿਹੜਾ ਉਹਨਾਂ ਨੂੰ ਲੜਵਾ ਜਾਂ ਟੱਕੇ ਹਰ ਹਾਲ ਲਿਦਾ ਹਾਂ ਵੈਰੀਫਾਈ ਕਰਦੇ ਕੋਈ ਨਹੀਂ ਡਿਊਟੀਆਂ ਆਲਰੇਡੀ ਲੱਗੀਆਂ ਨੇ ਫਿਰ ਵੀ ਵੈਰੀਫਾਈ ਕਰ ਲੀਨੇ ਵੀ ਕੀ ਗੱਲ ਬਾਤ ਹੈ ਇਹ ਸਿਰੋ ਕੋਰੀਡੋਰ ਰੋਡ ਜਿਹੜਾ ਬੜਾ ਸੈਂਸਿਟਿਵ ਉਹਨਾਂ ਦਾ ਡਰੈਕਟਰਾਂ ਦੀ ਰਿਸ਼ਤਾ ਲੱਗਦੀ ਆ ਮੋਟਰਗਲਾਂ ਦੀ ਆ ਸੰਗਤ ਦਾ ਬੰਦਾ ਕੋਈ ਹੋਰ ਵੀ ਜੋ ਚੰਗਿਆ ਕਰਦਾ ਨਹੀਂ ਕੋਈ ਗੱਲ ਨਹੀਂ ਅਸੀਂ ਉੱਥੇ ਡਿਊਟੀ ਆਲਰੇਡੀ ਲੱਗੀ ਆ ਫਿਰ ਵੀ ਇਸ ਬੰਦੇ ਆਪਾਂ ਹੋਰ ਡਿਊਟੀ ਵਿੱਚ ਵਧਾ ਦਿੰਦੇ ਸਰ ਹੁਣ ਪਰਚਾ ਅੰਪਿਸ਼ਤ ਕਰਦੇ ਨਹੀਂ ਦੇਖਦੇ ਆ ਜੀ ਵੈਰੀਫਾਈ ਕਰਦੇ ਆ ਜਿੱਦਾਂ ਬਿਆਲ ਲਿਖਾਉਣ ਦੇ ਪਰਿਵਾਰ ਤੋਂ ਆਉਂਗਾ ਉਹਦੇ ਹਿਸਾਬ ਨਾਲ ਕਾਰਵਾਈ ਕਰਾਂਗੇ